ਹਾਂਜੀ, ਬੰਗਲੌਰ ਏਅਰਪੋਰਟ ਤੇ ਪਹੁੰਚ ਗਏ ਹਾਂ। ਮੇਰੇ ਕੋਲ ਥੋੜਾ ਜਿਹਾ ਟਾਈਮ ਸੀ ਤੇ ਬੰਗਲੌਰ ਏਅਰਪੋਰਟ ਬਹੁਤ ਹੀ ਸੋਹਣਾ ਲੱਗ ਰਿਹਾ। ਨੀਚੇ ਤਾਂ ਮੈਂ ਹੋ ਆਈ ਹਾਂ, ਉੱਪਰ ਡਿਪਾਰਚਰ ਵਾਲੀ ਜਗ੍ਹਾ ਤੇ ਆ। ਸੋ ਮੇਰੇ ਆਸੇ-ਪਾਸੇ ਆਸੇ-ਪਾਸੇ ਤੁਸੀਂ ਖੂਬਸੂਰਤੀ ਦੇਖ ਸਕਦੇ ਹੋ ਤੇ ਮੈਂ ਬੈਕ ਕੈਮਰਾ ਕਰਕੇ ਵੀ ਤੁਹਾਨੂੰ ਦਿਖਾਉਣੀ ਆ। ਮੈਂ ਇੱਥੇ ਉਤਰਨ ਨੂੰ ਮੰਨਦੀ ਨਹੀਂ ਸੀ। ਮੈਂ ਚਾਹੁੰਦੀ ਸੀ ਵੀ ਮੇਰੀ ਕਿਤੇ ਸਟੇ ਹੋਰ ਇੰਟਰਨੈਸ਼ਨਲ ਕੰਟਰੀ ਦੇ ਵਿੱਚ ਹੋ ਜਾਏ ਤੇ ਫਿਰ ਡੋਮੈਸਟਿਕ ਫਲਾਈਟ ਨਾ ਹੋਵੇ, ਸਿੱਧੀ ਦਿੱਲੀ ਹੋਵੇ। ਪਰ ਬਾਈ ਚਾਂਸ ਮੈਂ ਉਤਰੀ, ਪਰ ਮੈਨੂੰ ਸੱਚੀ ਚ ਖੂਬਸੂਰਤ ਨਜ਼ਾਰਾ ਇੱਥੇ ਦੇਖਣ ਨੂੰ ਮਿਲਿਆ ਤੇ ਆਜੋ ਫਿਰ ਤੁਹਾਨੂੰ ਵੀ ਦਿਖਾਉਣੀ ਆ। ਵਾਹ ਜੀ ਵਾਹ ਜੀ ਵਾਹ ਜੀ ਵਾਹ ਵਾਹ, ਕਿਆ ਹੀ ਬਾਤਾਂ, ਕਿਆ ਹੀ ਬਾਤਾਂ, ਆਹਾ ਹਾ, ਬਹੁਤ ਸੋਹਣਾ ਏਅਰਪੋਰਟ। ਡੈਕੋਰੇਸ਼ਨ ਦੇਖੋ ਤੁਸੀਂ ਰੂਫ ਦੀ, ਵੱਟ ਕੱਢੇ ਪਏ ਨੇ ਵੱਟ। ਉਤਰਦਿਆਂ ਸਾਰ ਨੀਚਿਓਂ ਵੀ ਬਹੁਤ ਸੋਹਣਾ ਲੱਗਿਆ ਸੀ। ਇੱਧਰ ਡਿਪਾਰਚਰ ਹੁੰਦਾ ਪਿਆ ਆ।
ਬੈਂਗਲੁਰੂ ਜਾਂ ਬੰਗਲੌਰ, ਜੋ ਮਰਜ਼ੀ ਇਹਨੂੰ ਕਹਿ ਲਈਏ, ਪਰ ਭਾਰਤ ਦੇ ਦੱਖਣੀ ਕਰਨਾਟਕ ਰਾਜ ਦੀ ਇਹ ਰਾਜਧਾਨੀ ਆ ਤੇ ਭਾਰਤ ਦੇ ਉੱਚ ਤਕਨੀਕੀ ਉਦਯੋਗ ਦਾ ਕੇਂਦਰ ਆ।
ਵਾਹ,
ਤੇ ਇਹ ਸ਼ਹਿਰ ਆਪਣੇ ਸੋਹਣੇ ਸੋਹਣੇ ਪਾਰਕਾਂ ਤੇ ਨਾਈਟ ਲਾਈਫ ਦੇ ਲਈ ਜਾਣਿਆ ਜਾਂਦਾ।
ਕਿਆ ਖੂਬਸੂਰਤੀ, ਕਿਆ ਖੂਬਸੂਰਤੀ।
ਮਤਲਬ ਜਦੋਂ ਤੁਸੀਂ ਰਾਤ ਨੂੰ ਬਾਹਰ ਨਿਕਲਦੇ ਹੋ ਤਾਂ ਤੁਹਾਨੂੰ ਐਂ ਲੱਗਦਾ ਹੈ ਵੀ ਤੁਸੀਂ ਕਿਸੇ ਵਿਦੇਸ਼ ਦੀ ਧਰਤੀ ਤੇ ਘੁੰਮ ਰਹੇ ਹੋ।
ਇਹ ਡੋਮੈਸਟਿਕ ਫਲਾਈਟਸ ਦਾ ਡਿਪਾਰਚਰ ਆ, ਇੱਥੋਂ ਲੋਕਲ ਫਲਾਈਟਸ ਚੱਲਣਗੀਆਂ ਇੰਡੀਆ ਟੂ ਇੰਡੀਆ। ਇੱਥੋਂ ਆ ਕੇ ਆਪਾਂ ਲੈ ਲਈ ਸਾਰੀ ਆਪਣੀ ਜਾਣਕਾਰੀ ਵੀ ਆਪਣੀ ਜਿਹੜੀ ਫਲਾਈਟ ਕਦੋਂ ਤੇ ਕਿਹੜੇ ਨੰਬਰ ਤੋਂ ਚੱਲੂਗੀ। ਤੇ ਤੁਸੀਂ ਵੀ ਆ ਕੇ, ਜਿੱਦਾਂ ਮੇਰੀ ਯੂਕੇ ਅੱਠ ਸੌ ਦਸ ਸਾਹਮਣੇ ਲਿਖਿਆ, ਤੁਹਾਨੂੰ ਦਿਸ ਨਹੀਂ ਰਿਹਾ ਹੋਣਾ, ਮੈਂ ਦਿਖਾਉਣੀ ਆ। ਯੂਕੇ ਅੱਠ ਸੌ ਦਸ Delhi on time C one C eleven ਤੋਂ ਚੱਲਣੀ ਹੈ। ਤੇ ਆਹਾ ਹਾ ਹਾ ਹਾ, ਕਿਆ ਹੀ ਬਾਤਾਂ, ਕਿਆ ਹੀ ਬਾਤਾਂ, ਖੂਬਸੂਰਤੀ ਵੇਖੋ ਤੁਸੀਂ ਬੰਗਲੌਰ ਏਅਰਪੋਰਟ। ਆਹਾ ਹਾ ਹਾ, ਅਜੇ ਤਾਂ ਇਹ ਇੱਕ ਫਲੋਰ ਤੇ ਆ ਜਿੱਥੇ ਸਾਡਾ ਡਿਪਾਰਚਰ ਹੋਣਾ ਆ।
ਏਅਰਪੋਰਟ ਦੇ ਇੰਟੀਰੀਅਰ ਨੂੰ ਦੇਖ ਕੇ ਸੱਚੀ ਮੇਰੇ ਮਨ ਦੇ ਵਿੱਚ ਆਇਆ ਵੀ ਇੰਨਾ ਸੋਹਣਾ ਏਅਰਪੋਰਟ ਆ ਤੇ ਕਿਸੇ ਮਾਣ ਸਨਮਾਨ ਦੇ ਲਈ ਨੋਮੀਨੇਟ ਨਾ ਹੋਇਆ ਹੋਵੇ, ਇਹ ਕਿਵੇਂ ਹੋ ਸਕਦਾ? ਫਿਰ ਥੋੜ੍ਹੀ ਜਿਹੀ ਰਿਸਰਚ ਕਰਨ ਤੇ ਮੈਨੂੰ ਇਹਦੇ ਬਾਰੇ ਪਤਾ ਲੱਗਿਆ ਕਿ Kempegowda International Airport Bangalore ਨੂੰ ਯੂਨੈਸਕੋ ਦੇ ਵੀਹ ਸੌ ਤੇਈ ਪ੍ਰਿਕਸ ਵਰਸੇਲਸ ਦੇ ਵਿਖੇ ਵਕਾਰੀ ਪ੍ਰਸ਼ੰਸਾ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ ਤੇ ਹਵਾਈ ਅੱਡੇ ਦੇ ਟਰਮੀਨਲ ਟੂ ਟੀ ਟੂ ਨੇ ਵਿਸ਼ਵ ਦੇ ਵਰਲਡ ਦੇ ਸਭ ਤੋਂ ਸੋਹਣੇ ਹਵਾਈ ਅੱਡਿਆਂ ਦੇ ਵਿੱਚੋਂ ਇੱਕ ਵਜੋਂ ਜਿਹੜੀ ਮਾਨਤਾ ਪ੍ਰਾਪਤ ਕੀਤੀ ਆ ਤੇ ਇਹਨੂੰ ਵੀਹ ਦਸੰਬਰ ਵੀਹ ਸੌ ਤੇਈ ਨੂੰ ਇੰਟੀਰੀਅਰ ਦੇ ਲਈ ਵਰਲਡ ਦਾ ਜਿਹੜਾ ਇਹ ਵਿਸ਼ੇਸ਼ ਸਨਮਾਨ ਪੁਰਸਕਾਰ ਪ੍ਰਾਪਤ ਹੋਇਆ ਆ।
Wow, world's most beautiful airports ਦੇ ਵਿੱਚੋਂ ਜਿਹੜਾ ਆ ਬੰਗਲੌਰ ਦਾ ਏਅਰਪੋਰਟ ਤੁਸੀਂ ਦੇਖ ਰਹੇ ਹੋ। ਤੇ ਇੱਕ ਵਾਰ ਤੁਹਾਨੂੰ ਫਿਰ ਤੋਂ ਦੱਸ ਦਵਾਂ ਕਿ World Special Prize for an Interior twenty twenty-three ਵੀਹ ਦਸੰਬਰ ਨੂੰ ਇਹਨੂੰ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਦਿੱਲੀ ਤੇ ਮੁੰਬਈ ਏਅਰਪੋਰਟ ਤੋਂ ਬਾਅਦ ਬੰਗਲੌਰ ਦਾ ਏਅਰਪੋਰਟ ਜਿਹੜਾ ਆ ਇੰਡੀਆ ਦਾ ਥਰਡ ਲਾਰਜੈਸਟ ਏਅਰਪੋਰਟ ਆ ਤੇ ਇਹਨੂੰ ਵੀਹ ਸੌ ਬਾਈ ਦੇ ਵਿੱਚ ਸਕਾਈ ਟਰੈਕਸ ਦੁਆਰਾ ਭਾਰਤ ਤੇ ਮੱਧ ਏਸ਼ੀਆ ਦੇ ਵਿੱਚ ਸਰਵੋਤਮ ਖੇਤਰੀ ਹਵਾਈ ਅੱਡੇ ਦੇ ਨਾਲ ਸਨਮਾਨਿਤ ਕੀਤਾ ਗਿਆ। It was awarded best regional airport in India and Central Asia by Skytrax in twenty twenty-two.
क्या बातां, क्या बातां। ये कोई कुछ डेमो रखा है, क्या है ये?
नहीं मैडम, वो चार्जिंग डाल दिया।
अच्छा, चार्जिंग करता है किसको?
वो वर्किंग चार्जिंग नहीं है, चार्जिंग कर दिया।
अच्छा ठीक है, बहुत सोहना एयरपोर्ट है भाई। क्या ही बातां है, क्या ही बातां। ਮੈਂ ਵੀ ਆਉਣੀ ਕਿਸੇ ਨੂੰ ਨਾਲ ਲੈ ਕੇ ਇੱਥੇ ਫੋਟੋਆਂ ਖਿੱਚਣ। ਫੋਟੋ ਸ਼ੂਟ ਹੋ ਰਹੇ ਨੇ, ਫੋਟੋ ਸ਼ੂਟ ਹੋ ਰਹੇ ਨੇ। ਹਾਂ ਹਾਂ ਹਾਂ, ਐਸ ਬੀ ਆਈ ਬੈਂਕ ਵਾਲਿਓ, ਮਸ਼ਹੂਰੀ ਤੁਹਾਡੀ ਹੈ ਹਰੇਕ ਜਗ੍ਹਾ ਤੇ। ਬਲਜੀਤ ਦੀਦੀ, ਤੁਹਾਨੂੰ ਭੇਜਣੀ ਹੈ ਮੈਂ ਸਪੈਸ਼ਲ ਵੀਡੀਓ। ਤੁਸੀਂ ਨਿਊਜ਼ਪੇਪਰ ਪੜ੍ਹਨੀ, ਅੱਜ ਦੀਆਂ ਤਾਜ਼ਾ ਖਬਰਾਂ ਤੇ ਇੱਥੋਂ ਪੜ੍ਹ ਸਕਦੇ ਹੋ, ਇੰਗਲਿਸ਼ ਦੇ ਵਿੱਚ ਤੇ ਬੰਗਾਲੀ ਦੇ ਵਿੱਚ ਆ। ਤੇ ਮੈਨੂੰ ਕੁਛ ਨਹੀਂ ਪਤਾ, ਆਪਣੇ ਲਗੇਜ ਛੱਡ ਕੇ ਆਪਣੇ ਨਾਲ ਦਿਆਂ ਕੋਲ ਮੈਂ ਤੁਰੀ ਫਿਰਦੀ, ਉਧਰੋਂ ਭਾਵੇਂ ਡਿਪਾਰਚਰ ਦਾ ਟਾਈਮ ਹੋ ਜਾਵੇ। ਚਲੋ ਨੋ ਪ੍ਰੋਬਲਮ, ਤੁਸੀਂ ਏਅਰਪੋਰਟ ਤਾਂ ਦੇਖ ਲਓਗੇ, ਨਾਲੇ ਮੇਰਾ ਚਾਅ ਪੂਰਾ ਹੋ ਜੂ। ਇੱਥੋਂ ਤੁਸੀਂ ਖਾਣ ਪੀਣ ਦਾ ਕੋਈ ਵੀ ਸਮਾਨ ਲੈ ਸਕਦੇ ਹੋ। ਨੀਚੇ ਜਿੱਥੇ ਅਸੀਂ ਅਰਾਈਵ ਹੋਏ ਸੀ, ਉੱਥੇ ਬਹੁਤ ਸੋਹਣੇ ਸ਼ਾਪਿੰਗ ਸਟੋਰ ਸੀ, ਕਮਾਲਾਂ ਹੀ ਸੀ।
ਫਾਈਨਲੀ ਵੇਟ ਕਰਦੇ ਕਰਾਉਂਦਿਆਂ ਤੇ ਘੁੰਮਦੇ ਘੁਮਾਉਂਦਿਆਂ ਮੈਨੂੰ ਪਤਾ ਹੀ ਨਹੀਂ ਲੱਗਾ ਟਾਈਮ ਕਿੱਥੇ ਚਲਾ ਗਿਆ। ਲਗੇਜ ਜਿਹੜੇ ਨੇ ਉਹ ਜਮ੍ਹਾਂ ਕਰਵਾਉਣ ਦੀ ਆਪਣੀ ਵਾਰੀ ਆ ਗਈ ਆ। ਵੇਟ ਘੱਟ ਹੋਊਗਾ ਤੇ ਹੋਰ ਵਧੀਆ ਤਰੀਕੇ ਨਾਲ ਆਪਾਂ ਏਅਰਪੋਰਟ ਦੀ ਅੱਗੇ ਜਾ ਕੇ ਰਿਕਾਰਡਿੰਗ ਕਰਾਂਗੇ। ਸਾਹਮਣੇ ਦੇਖੋ ਤੁਸੀਂ, ਏਅਰਲਾਈਨ ਦਾ ਸਟਾਫ ਆ ਗਿਆ, ਆਪਣੇ ਆਪਣੇ ਟੇਬਲ ਤੇ ਬਹਿ ਗਿਆ। ਬਹੁਤ ਹੀ ਸੋਹਣੇ ਇੰਟੀਰੀਅਰ ਦੇ ਨਾਲ ਉਹਨਾਂ ਦੇ ਟੇਬਲ ਡਿਜ਼ਾਈਨ ਕੀਤੇ ਗਏ। ਸੈਨੀਟਾਈਜ਼ਰਸ ਦੀਆਂ ਬੋਟਲ ਸਾਹਮਣੇ ਪਈਆਂ ਤੇ ਆਹ ਬੋਰਡਿੰਗ ਪਾਸ ਚਿਰ ਹੋ ਗਿਆ ਨਾ ਹੁਣ ਮੈਨੂੰ ਆਈ ਨੂੰ, ਮੈਨੂੰ ਪਤਾ ਨਹੀਂ ਹੈ ਇਹ ਪਹਿਲਾਂ ਮਿਲ ਗਿਆ ਸੀ ਕਿੱਦਾਂ। ਵੈਸੇ ਬੰਗਲੌਰ ਤੋਂ ਦਿੱਲੀ ਦਾ ਜਿਹੜਾ ਹੈ ਉਹ ਇੱਥੋਂ ਮਿਲਣਾ ਸੀਗਾ। ਤੇ ਇਧਰ ਕਸਟਮ ਵਾਲੇ ਮਾੜੀ ਮੋਟੀ ਸਕੈਨਿੰਗ ਤੇ ਚੈਕਿੰਗ ਜਿਹੜੀ ਕਰਵਾਉਣ ਤੋਂ ਬਾਅਦ ਫਾਈਨਲੀ ਆਪਾਂ ਨਜ਼ਾਰੇ ਲੈਣ ਦੇ ਲਈ ਆ ਗਏ ਅਗਲੇ ਵਿਊ ਦੇ। ਆਹਾ ਹਾ, ਕਿਆ ਬਾਤਾਂ! ਦੇਖੋ ਤੁਸੀਂ ਮੇਰੀ ਕਰਾਮਾਤ, ਨਾਲ ਦੇ ਸਾਰੇ ਜਾ ਕੇ ਬੈਠ ਗਏ, ਆਪਾਂ ਲਾਇਆ ਸਟੈਂਡ ਤੇ ਫੋਨ। ਪਰਮਿਸ਼ਨ ਲੈ ਲਈ ਸੀ ਆਪਾਂ ਉੱਥੋਂ ਵੀ ਏਅਰਪੋਰਟ ਦੀ ਰਿਕਾਰਡਿੰਗ ਕਰਨੀ। ਉਹ ਕਹਿੰਦੇ ਖੁੱਲੇ ਦਿਲ ਦੇ ਨਾਲ ਕਰੋ, ਕੋਈ ਚੱਕਰ ਨਹੀਂ। ਤੇ ਦਿਲ ਇੰਨਾ ਖੁੱਲ ਗਿਆ, ਪਾਣੀ ਦੇ ਨਜ਼ਾਰੇ ਲੈਣੇ ਨੇ ਹੁਣ ਬੈਠ ਕੇ। ਮੈਡਮ ਹੋਣਾ ਨੇ ਪੋਜ਼ ਪੂਜ਼ ਮਾਰੇ, ਆਪਾਂ ਲੋਕ ਵੇਖ ਵੇਖ ਕੇ ਲੰਘ ਰਹੇ ਸੀ ਵੀ ਕੱਲੀ ਕੁੜੀ ਤੇ ਕਿਆ ਬਾਤਾਂ ਹੈ, ਕੋਈ ਹੈਲਪਰ ਵੀ ਨਹੀਂ ਨਾਲ।
ਤੁਸੀਂ ਦੇਖੀ ਚਲੋ ਏਅਰਪੋਰਟ ਦੀ ਖੂਬਸੂਰਤੀ ਤੇ ਨਾਲ ਨਾਲ ਮੈਂ ਤੁਹਾਨੂੰ ਥੋੜ੍ਹਾ ਜਿਹਾ ਏਅਰਪੋਰਟ ਦੇ ਬਾਰੇ ਹੋਰ ਜਾਣਕਾਰੀ ਜਿਹੜੀ ਆ ਦਈ ਜਾਵਾਂ। ਇਹ ਹਵਾਈ ਅੱਡਾ ਜਿਹੜਾ ਆ ਭਾਰਤ ਦਾ ਸਭ ਤੋਂ ਤੀਜਾ ਵੱਡਾ ਹਵਾਈ ਅੱਡਾ ਤਾਂ ਹੈਗਾ ਹੀ, ਇਹਦੇ ਨਾਲ ਬਿਜ਼ੀ ਏਅਰਪੋਰਟ ਵੀ ਆ ਭਾਰਤ ਦਾ, ਜੋ ਦਿੱਲੀ ਤੇ ਮੁੰਬਈ ਦੇ ਹਵਾਈ ਅੱਡਿਆਂ ਦੇ ਕਹਿ ਸਕਦੇ ਹਾਂ ਪਿਛਲੀ ਕਤਾਰ ਦੇ ਵਿੱਚ ਆਉਂਦਾ ਆ। ਔਰ ਏਸ਼ੀਆ ਦਾ ਇਹ ਪੱਚੀਵਾਂ ਸਭ ਤੋਂ ਬਿਜ਼ੀ ਹਾਈ ਹਵਾਈ ਅੱਡਾ ਹੈ ਏਸ਼ੀਆ ਦੀ ਗੱਲ ਕਰੀਏ ਤੇ ਵਰਲਡ ਦੀ ਗੱਲ ਕਰੀਏ ਤਾਂ ਫਿਫਟੀ ਸਿਕਸਥ ਜਿਹੜੀ ਹੈ ਜਗ੍ਹਾ ਦੇ ਉੱਪਰ ਇਹ ਆਉਂਦਾ ਹੈ, ਛਪੰਜਵਾਂ ਸਭ ਤੋਂ ਬਿਜ਼ੀ ਹਵਾਈ ਅੱਡਾ। ਸਾਲ ਵੀਹ ਸੌ ਤੇਈ ਚੌਵੀ ਦੇ ਵਿੱਚ ਇਸ ਹਵਾਈ ਅੱਡੇ ਨੇ ਸੈਂਤੀ ਪੁਆਇੰਟ ਪੰਜ ਮਿਲੀਅਨ ਤੋਂ ਵੱਧ ਜਿਹੜੇ ਨੇ ਪੈਸੰਜਰਸ ਯਾਤਰੀ ਤੇ ਚਾਰ ਲੱਖ ਉਨਤਾਲੀ ਹਜ਼ਾਰ ਚਾਰ ਸੌ ਪਚਾਨਵੇਂ ਟਨ ਜਿਹੜਾ ਮਾਲ ਆ ਉਹਦੀ ਸੰਭਾਲ ਕੀਤੀ, ਮਤਲਬ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਇੰਨੇ ਵੇਟ ਨੂੰ ਤੇ ਇੰਨੇ ਯਾਤਰੀਆਂ ਨੂੰ ਇਹਨੇ ਪ੍ਰੋਵਾਈਡ ਕੀਤੀਆਂ ਆ। ਤੇ ਹਵਾਈ ਅੱਡਾ ਸਾਰੇ ਛੇ ਆਬਾਦ ਮਹਾਂਦੀਪਾਂ ਦੇ ਲਈ ਕਨੈਕਟਿੰਗ ਫਲਾਈਟਸ ਦੀ ਪੇਸ਼ਕਸ਼ ਕਰਦਾ ਆ ਤੇ ਉਹਨਾਂ ਦੇ ਵਿੱਚੋਂ ਪੰਜ ਦੇ ਲਈ ਤਾਂ ਬਿਲਕੁਲ ਸਿੱਧੀਆਂ ਉਡਾਣਾਂ ਜਾਂਦੀਆਂ ਆ। ਟਿਮ ਹੋਰਟਨ ਮਿਲ ਗਿਆ ਇੱਧਰ ਤੇ ਕੈਨੇਡਾ ਦੀ ਯਾਦ ਆ ਗਈ ਆ। ਹੁਣ ਦੇਖਿਓ ਜਵੰਦਾ ਸਾਹਿਬ ਨੇ ਇੱਧਰ ਨੂੰ ਐਂਟਰ ਕਰਨਾ ਹੈ ਤੇ ਕੈਨੇਡਾ ਤੋਂ ਮਿਲੇ ਪਰੌਂਠੇ ਇੱਥੇ ਬਹਿ ਕੇ ਖਾਣੇ ਆ। ਟਿਮ ਹੋਰਟਨ ਦੀ ਵੀ ਪੂਰੀ ਸਫਾਈ ਆ, ਤੁਸੀਂ ਦੇਖੋ ਤੇ ਖਾਣ ਪੀਣ ਵਾਲੇ ਖਾ ਪੀ ਰਹੇ ਨੇ।
ਪਿਆਰੀ ਦੀਦੀ ਦੇ ਆਲੂ ਵਾਲੇ ਪਰੌਂਠਿਆਂ ਦਾ ਬ੍ਰੇਕਫਾਸਟ ਹੋ ਰਿਹਾ ਕਾਫੀ ਦੇ ਨਾਲ। ਲੋਕੀ ਚਾਹ ਤੇ ਮੱਖਣ ਦੇ ਨਾਲ ਕਰਦੇ ਨੇ। ਮਾਈਕ ਹੋ ਗਏ ਡੈਡ, ਪਤਾ ਨਹੀਂ ਤੁਹਾਨੂੰ ਆਵਾਜ਼ ਕਿਵੇਂ ਦੀ ਸੁਣ ਰਹੀ ਹੋਣੀ। ਬਹੁਤ ਸੋਹਣਾ ਆ ਬੰਗਲੌਰ ਏਅਰਪੋਰਟ, ਬਹੁਤ ਸੋਹਣਾ ਆ, ਬਹੁਤ ਸੋਹਣਾ। ਸੀਨਰੀ ਦੇਖੋ ਕਿੰਨੀ ਸੋਹਣੀ ਬਣੀ ਸਾਹਮਣੇ, ਬਹੁਤ ਸੋਹਣਾ ਟਿਮ ਬਣਿਆ ਇੱਥੇ। ਕਲਾਕ੍ਰਿਤੀਆਂ ਦੇਖੋ ਅਗਲਿਆਂ ਦੀਆਂ ਕਲਾਕ੍ਰਿਤੀਆਂ, ਕਿਆ ਹੀ ਬਾਤਾਂ ਕੀਤੀਆਂ ਪਈਆਂ ਨੇ। ਵਾਲ ਪੇਂਟ ਕਿੰਨੇ ਸੋਹਣੇ ਕੀਤੇ ਨੇ, ਵਾਲ ਪੇਂਟ ਨੇ ਜਾਂ ਵਾਲ ਪੇਪਰ ਨੇ, I don't know, wallpaper ਹੀ ਲੱਗ ਰਹੇ ਆ। ਲਓ ਜੀ ਬਿਊਟੀ ਵਾਲਿਓ, ਮੇਰੇ ਵਰਗਿਆਂ ਦਾ ਫੇਵਰਟ ਸਪੌਟ ਆ ਗਿਆ, ਪਰ ਜੇਬ 'ਚ ਧੇਲਾ ਨਹੀਂ ਤੇ ਕਰਦੀ ਮੇਲਾ ਮੇਲਾ ਵਾਲਾ ਹਾਲ ਆ। ਕੁਛ ਨਹੀਂ ਲੈਣਾ ਇੱਥੋਂ, ਕੁਛ ਨਹੀਂ ਲੈਣਾ।
ਵਿਸ਼ੇਸ਼ ਜਾਣਕਾਰੀ ਹੋਰ ਦੇਖੀ ਚਲੋ ਤੁਸੀਂ ਖੂਬਸੂਰਤੀ ਦਾ ਕਿਆ ਹੀ ਬਾਤ ਆ। ਇੰਟਰਨੈਸ਼ਨਲ ਏਅਰਪੋਰਟ ਹੈਗਾ ਆ ਤੇ ਖੂਬਸੂਰਤੀ ਤਾਂ ਹੋਣੀ ਆ। ਏਅਰਪੋਰਟ ਦੀ ਗੱਲ ਕਰੀਏ ਤਾਂ ਇਹਦੇ ਦੋ ਯਾਤਰੀ ਟਰਮੀਨਲ ਆ, ਜੋ ਡੋਮੈਸਟਿਕ ਤੇ ਇੰਟਰਨੈਸ਼ਨਲ ਦੋਵੇਂ ਤਰ੍ਹਾਂ ਦੀਆਂ ਜਿਹੜੀਆਂ ਫਲਾਈਟਸ ਨੂੰ ਸੰਭਾਲਦੇ ਆ ਤੇ ਦੋ ਇਹਦੇ ਰਨਵੇ ਆ, ਜਿਨ੍ਹਾਂ ਦੇ ਵਿੱਚੋਂ ਦੂਜਾ ਜਿਹੜਾ ਹੈ ਛੇ ਦਸੰਬਰ ਦੋ ਹਜ਼ਾਰ ਉੱਨੀ ਨੂੰ ਚਾਲੂ ਕੀਤਾ ਗਿਆ ਸੀਗਾ ਤੇ ਦੂਜੇ ਟਰਮੀਨਲ ਦਾ ਜਿਹੜਾ ਉਦਘਾਟਨ ਹੈ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੇ ਦੁਆਰਾ ਦਸੰਬਰ ਵੀਹ ਸੌ ਬਾਈ ਦੇ ਵਿੱਚ ਕੀਤਾ ਗਿਆ ਸੀ ਤੇ ਜਨਵਰੀ ਵੀਹ ਸੌ ਤੇਈ ਦੇ ਵਿੱਚ ਡੋਮੈਸਟਿਕ ਜਿਹੜੀਆਂ ਫਲਾਈਟ ਸੀਗੀਆਂ ਉਹ ਸ਼ੁਰੂ ਕੀਤੀਆਂ ਗਈਆਂ ਸੀ।
ਇੱਦਾਂ ਇੱਦਾਂ ਕਰਕੇ ਤੁਸੀਂ ਆਪਣਾ ਗੇਟ ਨੰਬਰ ਲੱਭ ਸਕਦੇ ਹੋ, ਜਿਵੇਂ ਕਿ ਮੇਰਾ ਗੇਟ ਆ ਡੀ ਇਲੈਵਨ ਤੇ ਮੈਂ ਇਸ ਤੀਰ ਵੱਲ ਨੂੰ ਜਾਊਂਗੀ ਤੇ ਡੀ ਅਠਾਰਾਂ ਟੂ ਇਕੱਤੀ ਵਾਲੇ ਇੱਧਰ ਨੂੰ ਜਾਣਗੇ ਤੇ ਆਪਾਂ ਇੱਧਰ ਨੂੰ ਚੱਲਦੇ ਹਾਂ। ਕਿਆ ਹੀ ਬਾਤਾਂ, ਵਿਚਾਰੇ ਥੱਕੇ ਹਾਰੇ ਸੌਂ ਗਏ ਜਿੱਥੇ ਜਿੱਥੇ ਸੋਫੇ ਮਿਲੇ। ਆ ਹਾ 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 ਹਾ, ਕਿਆ ਖੂਬਸੂਰਤੀ, ਕਿਆ ਮੈਂ ਤੇ ਹੈਰਾਨ ਆ। ਨੋ ਡਾਊਟ ਦਿੱਲੀ ਵਾਲਾ ਏਅਰਪੋਰਟ ਵੀ ਬਹੁਤ ਸੋਹਣਾ ਆ, ਪਰ ਇੱਥੇ ਤਾਂ ਕਮਾਲ ਹੀ ਕੀਤੀ ਪਈ ਆ। ਨੋ ਡਾਊਟ ਬੈਕਗ੍ਰਾਉਂਡ ਬਹੁਤ ਸੋਹਣਾ ਆ ਰਿਹਾ, ਪਰ ਮੇਰੀਆਂ ਫੋਟੋਆਂ ਖਿੱਚਣ ਵਾਲਾ ਕੋਈ ਨਹੀਂ ਹੈਗਾ। ਪਰ ਮੈਂ ਵਿੱਚ ਵਿੱਚ ਦਾਅ ਲਾਈ ਜਾਂਦੀ ਆ। ਓਕੇ, ਡੀ ਇਲੈਵਨ, ਮੈਂ ਵਿੱਚ ਵਿੱਚ ਦਾਅ ਲਾਈ ਜਾਂਦੀ ਆ ਵੀ ਕਿਸੇ ਨਾ ਕਿਸੇ ਨੂੰ ਕਹਿ ਕੇ ਇੱਕ ਅੱਧੀ ਫੋਟੋ, ਇੱਕ ਅੱਧੀ ਵੀਡੀਓ ਬਣਾ ਲਾ। ਤੇ
खबरदार सावधान, जनाब Manpreet Jawanda जी पहुंच गए हैं अपने गेट नंबर पर, फ्लाइट के गेट नंबर पर। और आगे आगे देखिए दिखता है क्या जनाब। ਬਹੁਤ ਹੀ ਸੋਹਣਾ ਏਅਰਪੋਰਟ ਤੇ ਸੋਹਣੇ ਏਅਰਪੋਰਟ ਤੇ ਸਾਨੂੰ ਸੋਹਣਾ ਜਿਹਾ ਆਰਟ ਵਰਕ ਦੇਖਣ ਨੂੰ ਮਿਲ ਰਿਹਾ ਹੈ। ਇਸ ਆਰਟ ਵਰਕ ਨੂੰ ਮੇਰੇ ਖਿਆਲ ਦੇ ਨਾਲ ਜੇ ਕਠਪੁਤਲੀ ਕਹਿ ਲਈਏ ਜਾਂ ਜੋ ਵੀ ਗੁੱਡੀਆਂ ਪਟੋਲੇ ਕਹਿ ਲਈਏ, ਹੈ ਨਾ, ਕਿਉਂਕਿ ਇਹਦੇ ਵਿੱਚ ਕੁਛ ਨਾ ਕੁਛ ਦਰਸਾਇਆ ਗਿਆ ਹੈ ਹਰ ਮੂਰਤੀ ਦੇ ਵਿੱਚ, ਤੇ ਮੇਰੇ ਖਿਆਲ ਦੇ ਨਾਲ ਗਲਤ ਨਹੀਂ ਹੋਊਗਾ। ਇਹਨੂੰ ਦੇਖਦਿਆਂ ਕਠਪੁਤਲੀ ਦੀ ਜੇ ਆਪਾਂ ਗੱਲ ਕਰੀਏ ਤਾਂ ਮੇਰੇ ਜ਼ਿਹਨ 'ਚ ਆਉਂਦਾ ਹੈ ਵੀ ਕਠਪੁਤਲੀ ਜਿਹੜੀ ਆ ਇੱਕ ਅਹਿਮ ਲੋਕ ਨਾਚ ਆ, ਸਾਡੇ ਸੱਭਿਆਚਾਰ ਦਾ, ਸਮਾਜ ਦਾ ਇੱਕ ਕਲਾ ਹਿੱਸਾ ਆ ਤੇ ਜੋਧਪੁਰ, ਕਰਨਾਟਕ ਤੇ ਰਾਜਸਥਾਨ ਦਾ ਬਹੁਤ ਫੇਮਸ ਆਰਟ ਆ ਇਹ। ਪੰਜਾਬ ਦੇ ਵਿੱਚ ਵੀ ਸਾਨੂੰ ਕਈ ਜਗ੍ਹਾ 'ਤੇ ਕਠਪੁਤਲੀ ਨਾਚ ਜਿਹੜੇ ਦੇਖਣ ਨੂੰ ਮਿਲਦੇ ਆ। ਤਰ੍ਹਾਂ ਤਰ੍ਹਾਂ ਦੇ ਨਾਵਾਂ ਦੇ ਨਾਲ ਇਹਨਾਂ ਨੂੰ ਜਿਹੜਾ ਇਹ ਲਿਆ ਜਾਂਦਾ ਆ। ਡੋਰ ਕਠਪੁਤਲੀ ਕਹਿ ਲਈਏ ਆਪਾਂ, ਛਿਟੀ ਕਠਪੁਤਲੀਆਂ ਕਹਿ ਲਈਏ ਜਾਂ ਕਈ ਹੋਰ ਨਾਵਾਂ ਦੇ ਨਾਲ। ਤੇ ਇਹ ਵੈਸੇ ਡੋਰ ਕਠਪੁਤਲੀਆਂ ਹੀ ਆ ਲਮਕਾਈਆਂ ਹੋਈਆਂ, ਦੇਖ ਲਓ ਤੁਸੀਂ ਇੱਕ ਚੱਕਰੀ ਜਿਹੀ ਦੇ ਨਾਲ, ਹੈ ਨਾ। ਕਠਪੁਤਲੀ ਦੀ ਤਰ੍ਹਾਂ ਹੀ ਸਾਡੀ ਜ਼ਿੰਦਗੀ ਆ ਇੱਕ ਤਮਾਸ਼ੇ ਦੇ ਵਾਂਗ, ਜਿਵੇਂ ਹੀ ਅਸੀਂ ਇਹਨੂੰ ਨਚਾਉਂਦੇ ਜਾਂਦੇ ਹਾਂ ਜਾਂ ਜ਼ਿੰਦਗੀ ਇਹਨੂੰ ਨਚਾਉਂਦੀ ਜਾਂਦੀ ਆ ਤਾਂ ਸਾਨੂੰ ਉਵੇਂ ਨੱਚਣਾ ਪੈਂਦਾ ਆ, ਹੈ ਨਾ। ਪਰ ਤੁਹਾਡੇ ਅੰਦਰ ਦੀ ਜਿਹੜੀ ਕਠਪੁਤਲੀ ਆ ਉਹਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਨਚਾਓ, ਕਿਸੇ ਹੋਰ ਦੇ ਹਿਸਾਬ ਦੇ ਨਾਲ ਨਹੀਂ, ਕਿਉਂਕਿ ਇਹ ਕਠਪੁਤਲੀਆਂ ਜਿਹੜੀਆਂ ਆ ਕਲਾਕਾਰਾਂ ਦੇ ਹਿਸਾਬ ਦੇ ਨਾਲ ਨੱਚਦੀਆਂ ਨੇ। ਪਰ ਐਂਡ 'ਤੇ ਸੰਦੇਸ਼ ਭਰੀ ਗੱਲ ਕਿ ਤੁਹਾਡੀ ਕਠਪੁਤਲੀ ਉਹੋ ਜਿਹਾ ਹੀ ਪ੍ਰਦਰਸ਼ਨ ਕਰੂਗੀ ਜਿਹੋ ਜਿਹਾ ਤੁਸੀਂ ਚਾਹੋਗੇ। ਤੇ ਨਾਲ ਨਾਲ ਅੱਗੇ ਦੇਖ ਲਓ ਜੀ, ਕਠਪੁਤਲੀ ਤੋਂ ਇਲਾਵਾ ਹੋਰ ਵੀ ਇੰਟੀਰੀਅਰ ਕਿੰਨਾ ਸੋਹਣਾ ਹੈ, ਕਿੰਨਾ ਖੂਬਸੂਰਤ ਹੈ। ਕਮਾਲਾਂ ਹੀ ਕੀਤੀਆਂ ਪਈਆਂ ਨੇ, ਕਮਾਲਾਂ ਹੀ ਕੀਤੀਆਂ ਪਈਆਂ ਨੇ ਸੱਚੀ। ਲੋਕਾਂ ਨੇ ਵੀ ਕਹਿਣਾ ਹੈ ਵੀ ਕੁੜੀ ਨੇ ਚੰਗਾ ਕਦੋਂ ਦਾ ਕੈਮਰਾ ਫੜਿਆ ਹੈ ਤੇ ਕਿੱਡੀ ਰੀਝ ਦੇ ਨਾਲ ਇਹ ਆਪਣੇ ਟਿਕਟ ਦੀ ਜਿਹੜੀ ਆ ਵਸੂਲੀ ਕਰ ਰਹੀ ਹੈ ਇੱਥੇ ਵਲੌਗ ਸ਼ੂਟ ਕਰਕੇ। ਤੇ ਪਰ ਦੇਖਣ ਵਾਲੀ ਚੀਜ਼ ਹੈ, ਦੇਖਣੀ ਚਾਹੀਦੀ। ਜਿਹੜੇ ਕੰਮ 'ਚ ਇੰਟਰਸਟ ਹੋਵੇ ਉਹਨੂੰ ਕੀਤੇ ਬਿਨਾਂ ਰਿਹਾ ਵੀ ਨਹੀਂ ਜਾਂਦਾ। ਮੈਨੂੰ ਤਾਂ ਖੂਬਸੂਰਤੀ ਇੰਨਾ ਖਿੱਚ ਰਹੀ ਆ ਆਪਣੇ ਵੱਲ, ਇੰਨਾ ਖਿੱਚ ਰਹੀ ਆ, ਆਕਰਸ਼ਿਤ ਕਰ ਰਹੀ ਹੈ ਕਹਿ ਸਕਦੇ ਹਾਂ ਵੀ ਪੁੱਛੋ ਕੁਝ ਨਾ। ਤੇ ਦੂਜੇ ਟਰਮੀਨਲ ਦਾ ਉਦਘਾਟਨ ਆਪਾਂ ਤੁਹਾਨੂੰ ਦੱਸਿਆ ਸੀ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੇ ਵੀਹ ਸੌ ਬਾਈ ਦੇ ਵਿੱਚ ਕੀਤਾ ਸੀ ਤੇ ਜਨਵਰੀ ਵੀਹ ਸੌ ਤੇਈ ਦੇ ਵਿੱਚ ਘਰੇਲੂ ਸੰਚਾਲਨ ਜਿਹੜਾ ਸੀਗਾ ਉਹ ਸ਼ੁਰੂ ਹੋ ਗਿਆ ਸੀ ਡੋਮੈਸਟਿਕ ਫਲਾਈਟਸ ਦਾ ਇਸ ਟਰਮੀਨਲ ਤੋਂ, ਤੇ ਸਾਰੇ ਇੰਟਰਨੈਸ਼ਨਲ ਜਿੰਨੇ ਵੀ ਫਲਾਈਟ ਸੀਗੀਆਂ ਉਹ ਵੀਹ ਸੌ ਤੇਈ ਦੇ ਵਿੱਚ ਨਵੇਂ ਟਰਮੀਨਲ ਦੇ ਵਿੱਚ ਚਲੀਆਂ ਗਈਆਂ ਸੀ। ਤੇ ਇੱਥੇ ਇੱਕ ਕਾਰਗੋ ਪਿੰਡ ਤੇ ਤਿੰਨ ਕਾਰਗੋ ਟਰਮੀਨਲ ਵੀ ਆ ਸਾਨੂੰ ਦੇਖਣ ਨੂੰ ਮਿਲਦੇ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ। ਲਓ ਜੀ, ਡੀ ਇਲੈਵਨ ਗੇਟ ਤੋਂ ਅੰਦਰ ਐਂਟਰ ਹੋ ਗਏ ਆ ਤੇ ਜਹਾਜ਼ ਦੀ ਐਂਟਰੀ ਵਿਸਤਾਰਾ ਏਅਰਲਾਈਨ। ਕਿਆ ਹੀ ਬਾਤਾਂ ਨੇ, ਕਿਆ ਹੀ। Delhi, basically from Punjab. ਹਵਾਈ ਅੱਡਾ A I X connect alliance ਜਿਹੜਾ ਏਅਰ ਤੇ IndiGo, Star Air, D H L aviation ਦੇ ਲਈ ਇੱਕ ਹੱਬ ਦੇ ਵਜੋਂ ਇਹ ਏਅਰਪੋਰਟ ਕੰਮ ਕਰਦਾ ਆ ਤੇ ਏਅਰ ਇੰਡੀਆ ਤੇ ਸਪਾਈਸ ਜੈਟ ਦੇ ਲਈ ਇੱਕ ਫੋਕਸ ਸਿਟੀ ਕਰਕੇ ਜਾਣਿਆ ਜਾਂਦਾ ਆ। ਫਲਾਈਟ ਦੀ ਤਕਰੀਬਨ ਤਕਰੀਬਨ ਤਿਆਰੀ ਆ। ਦੇਖੋ, ਜਹਾਜ਼ ਦੀਆਂ ਸਟਿੱਪਣੀ ਜਿਹੜੀਆਂ ਨੇ ਵਿੱਚ ਰੱਖੀਆਂ ਜਾ ਰਹੀਆਂ ਆ, ਬੈਗ ਬੂਗ ਲੋਡ ਹੋ ਗਏ ਨੇ। ਹਾਂ, ਸਫ਼ਰ ਦੀ ਤੁਹਾਨੂੰ ਮੈਂ ਗੱਲ ਕਰਦਿਆਂ ਦੱਸਾਂ ਵੀ ਆਪਣੇ ਸਫ਼ਰ ਦੇ ਦੌਰਾਨ ਮੈਨੂੰ ਵਿਸਤਾਰਾ ਏਅਰਲਾਈਨ, ਜੇ ਲੌਂਗ ਫਲਾਈਟਸ ਦੀ ਗੱਲ ਕਰਾਂ ਮੈਂ ਤਾਂ air India, air Canada, Lufthansa, Japan airline ਵਰਗੀਆਂ ਫਲਾਈਟਸ ਵਿੱਚ ਸਫ਼ਰ ਕਰਨ ਦਾ ਮੈਨੂੰ ਮੌਕਾ ਮਿਲਿਆ। ਸਾਰੀਆਂ ਦੇ ਵਿੱਚੋਂ ਬੈਸਟ ਜਿਹੜੀ ਆ ਮੈਨੂੰ ਉਹ Lufthansa, air India, air Canada ਲੱਗੀਆਂ, ਕਿਉਂਕਿ ਲੰਬੀਆਂ ਫਲਾਈਟ ਦਾ ਜਿਹੜਾ ਸਫ਼ਰ ਆ ਉਹ ਫਲਾਈਟਸ ਚੰਗੀਆਂ ਹੋਣ ਤਾਂ ਤਾਂ ਹੀ ਵਧੀਆ ਬਤੀਤ ਹੁੰਦਾ ਆ।
ਪਰ ਉੱਥੇ ਬਹੁਤ ਮੌਕਾ ਮਿਲ ਗਿਆ।
ਤੇ ਖਾਣਾ ਪਾਣੀ ਇਹਨਾਂ ਦਾ ਬਹੁਤ ਹੀ ਵਧੀਆ ਸੀ, ਸਰਵਿਸ ਇਹਨਾਂ ਦੀ ਬਹੁਤ ਹੀ ਵਧੀਆ ਸੀਗੀ।
ਕੈਨੇਡਾ ਬਹੁਤ। ਹੂੰ
ਤੁਸੀਂ ਵੀ ਜੇਕਰ ਲੰਬੀ ਫਲਾਈਟ ਦਾ ਸਫ਼ਰ ਕਰਨਾ ਹੈ ਤਾਂ ਲਫਥਾਂਸਾ, ਏਅਰ ਇੰਡੀਆ, ਏਅਰ ਕੈਨੇਡਾ ਵਰਗੀਆਂ ਏਅਰਲਾਈਨਸ ਨੂੰ ਜਿਹੜੀ ਅਪਰੋਚ ਕਰ ਸਕਦੇ ਆ, ਟਿਕਟ ਆਪਣੀਆਂ ਬੁੱਕ ਕਰ ਸਕਦੇ ਹੋ।
ਤੇ ਫਿਰ ਉਹਨਾਂ ਨੇ ਕਹਿਣਾ ਤੁਹਾਨੂੰ ਮਿਹਨਤ ਕਰ ਲਓ ਥੋੜੀ ਜਿਹੀ।
ਤੇ ਬਾਕੀ ਆਪਣੀ ਫਲਾਈਟ ਹੁਣ ਬੰਗਲੌਰ ਤੋਂ ਜਿਹੜੀ ਆ ਦਿੱਲੀ ਵੱਲ ਨੂੰ ਰਵਾਨਾ ਹੋ ਗਈ ਹੈ। ਤਕਰੀਬਨ ਤਕਰੀਬਨ ਦੋ ਘੰਟਿਆਂ ਦੇ ਬਾਅਦ ਆਪਾਂ ਦਿੱਲੀ ਲੱਗ ਜਾਣਾ। ਮੇਰੇ ਖਿਆਲ ਨਾਲ ਸੱਤ ਕੁ ਵਜੇ ਜਹਾਜ਼ ਇੱਥੋਂ ਉੱਡਿਆ ਸੀਗਾ ਤੇ ਆਪਾਂ ਨੌ ਕੁ ਵਜੇ ਜਾ ਕੇ ਦਿੱਲੀ ਪਹੁੰਚ ਗਏ ਸੀ ਸਵੇਰੇ ਸਵੇਰੇ। ਤੇ ਠੰਡ ਸੀ, ਸਰਦੀ ਸੀ ਤੇ ਇਹ ਦਿਨ ਸੀਗਾ ਪੰਜ ਜਨਵਰੀ ਦਾ। ਹੁਣ ਮੈਨੂੰ ਮਨ 'ਚ ਗਾਲਾਂ ਨਾ ਕੱਢਿਓ ਕਿ ਇੰਨੀ ਦੇਰ ਜਾਂ ਲੇਟ ਵਲੌਗ ਪਾ ਰਹੀ ਆ, ਕਿਉਂਕਿ ਤੁਹਾਨੂੰ ਪਤਾ ਹੈ ਮੈਂ ਆਪਣੀ ਮਰਜ਼ੀ ਦੇ ਨਾਲ ਹੀ ਜਿਹੜਾ ਕੰਮ ਕਰਦੀ ਹਾਂ, ਮਰਜ਼ੀ ਦੀ ਮਾਲਕ ਆ। ਆਪਾਂ ਬਹੁਤ ਜਲਦੀ ਰੈਗੂਲਰ ਵੀ ਹੋਵਾਂਗੇ, ਸੋਹਣੇ ਸੋਹਣੇ ਸ਼ੋਜ਼ ਜਿਹੜੇ ਨੇ ਆਪਣੇ ਚੈਨਲ 'ਤੇ ਲੈ ਕੇ ਆਵਾਂਗੇ। ਪਰ ਫਿਲਹਾਲ ਮੈਂ ਥੋੜ੍ਹਾ ਜਿਹਾ ਇਹਨੂੰ ਮੇਨਟੇਨ ਤੇ ਆਪਣੇ ਪ੍ਰੋਫਾਈਲ ਨੂੰ ਜਿਹੜਾ ਹੈ ਓਕੇ ਰਿਪੋਰਟ ਰੱਖ ਰਹੀ ਹਾਂ ਇਹਦੇ ਜ਼ਰੀਏ, ਤੇ ਆਪਣੀਆਂ ਜਿਹੜੀਆਂ ਯਾਦਾਂ ਜਾਂ ਮੂਮੈਂਟ ਸੀਗੀਆਂ ਕੈਚ ਕੀਤੀਆਂ ਹੋਈਆਂ ਉਹਨਾਂ ਨੂੰ ਸੰਭਾਲ ਰਹੀ ਹਾਂ ਅਪਲੋਡ ਕਰਕੇ। ਤੇ ਇਹ ਨਹੀਂ ਆ ਵੀ ਕੋਈ ਬਿਨਾਂ ਜਾਣਕਾਰੀ ਦੇ ਚੀਜ਼ਾਂ ਰਿਕਾਰਡ ਕੀਤੀਆਂ ਹੋਈਆਂ, ਮੈਂ ਚੀਜ਼ ਵੀ ਉਹੀ ਅਪਲੋਡ ਕਰ ਰਹੀ ਹਾਂ ਜਿਹਦੇ ਤੋਂ ਤੁਹਾਨੂੰ ਵੀ ਜਾਣਕਾਰੀ ਮਿਲੇ, ਦੇਖ ਕੇ ਚੰਗਾ ਲੱਗੇ ਤੇ ਮੇਰੀਆਂ ਮੈਮਰੀਜ਼ ਵੀ ਸਾਂਭੀਆਂ ਜਾਣ।
ਹੁਣ ਇੱਥੇ ਅਸਮਾਨ ਦੇ ਵਿੱਚ ਉੱਡਦੇ ਹੋਏ ਮੇਰੇ ਕੋਲ ਖਾਸ ਬੋਲਣ ਦੇ ਲਈ ਕੁਛ ਨਹੀਂ ਆ, ਸਿਰਫ ਤੇ ਸਿਰਫ ਤੁਹਾਨੂੰ ਮੈਂ ਅਸਮਾਨ ਤੇ ਰੰਗ ਬਦਲਦੇ ਹੋਏ ਬੱਦਲ ਬੰਗਲੌਰ ਤੋਂ ਲੈ ਕੇ ਕਿੱਥੋਂ ਤੱਕ, ਦਿੱਲੀ ਤੱਕ ਦਿਖਾਉਣੇ ਆ। ਦੇਖੋ ਕਿੰਨਾ ਕੁ ਉੱਚਾ ਜਹਾਜ਼, ਕਿੰਨੇ ਫੁੱਟ ਉੱਚਾ ਉੱਡਦਾ ਆ ਤੇ ਕਿਵੇਂ ਕਿਵੇਂ ਦਾ ਤੁਹਾਨੂੰ ਉੱਪਰ ਨਜ਼ਾਰਾ ਜਿਹੜਾ ਦੇਖਣ ਨੂੰ ਮਿਲਦਾ ਆ। ਡਿਫਰੈਂਟ ਜਿਹੜੇ ਵਿਊਜ਼ ਆ ਉਹ ਤੁਹਾਨੂੰ ਅਸਮਾਨ ਦੇ ਦੇਖਣ ਨੂੰ ਮਿਲਣਗੇ। ਤੇ ਇਹਦੇ ਨਾਲ ਹੀ ਮੈਂ ਆਪਣੇ ਢਿੱਡ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰ ਲਾਂ। ਚਾਅ ਮੈਨੂੰ ਬਹੁਤਾ ਹੀ ਜ਼ਿਆਦਾ ਆ। ਦਿੱਲੀਓਂ ਜਾ ਕੇ ਮੈਂ ਸਿੱਧਾ ਜਲੰਧਰ ਪਹੁੰਚਣਾ ਆ, ਕਿਉਂਕਿ ਉੱਥੇ ਸਾਡੀ ਸਾਰੀ ਫੈਮਿਲੀ ਸ਼ਾਪਿੰਗ ਕਰਨ ਦੇ ਲਈ ਆਈ ਹੋਈ ਆ, ਭਤੀਜੀ ਦਾ ਵਿਆਹ ਆ। ਤੇ ਆਹ ਦੇਖ ਲਓ, ਜਾਂਦੇ ਜਾਂਦੇ ਮੇਰੀ ਸ਼ਕਲ ਵੀ ਵੇਖ ਲਓ। ਹੈਂ, ਮੈਂ ਕਿਹਾ ਬੋਲੀ ਜਾਂਦੀ ਆ, ਸਟਾਰ ਮੈਂ ਆ ਵਲੌਗ ਦੀ, ਤੇ ਆਪਣਾ ਮੂੰਹ ਤਾਂ ਮੈਂ ਦਿਖਾ ਨਹੀਂ ਰਹੀ। ਆਹਾ ਹਾ, ਉੱਪਰ ਦੇਖੋ ਤੁਸੀਂ ਚਿੱਟੀ ਚਾਦਰ ਵਿਛੀ ਹੋਈ। ਐ ਕਈ ਵਾਰੀ ਲੱਗਦਾ ਨਾ ਵੀ ਸਵਰਗ ਇਹੋ ਜਿਹੇ ਹੁੰਦੇ ਨੇ ਜਿੱਥੇ ਆਪਾਂ ਜਾ ਕੇ ਬਹਿਣਾ ਜੇ ਕਿਤੇ ਚੰਗੇ ਕਰਮ ਕੀਤੇ ਹੋਈਏ, ਤੇ ਚਿੱਟਾ ਚਿੱਟਾ ਰੂੰ ਤੇ ਆਸੇ-ਪਾਸੇ ਚਿੱਟਾ ਚਿੱਟਾ ਮਾਹੌਲ। ਪਰ ਹੱਸੀਆਂ ਖੇਡੀਆਂ ਨੇ ਤੁਹਾਡੇ ਨਾਲ। ਸੱਚੀ 'ਚ ਦੇਖੋ ਐਕਚੁਅਲ ਦੇ ਵਿੱਚ ਉੱਪਰ ਦਾ ਨਜ਼ਾਰਾ ਕਿੰਨਾ ਵਧੀਆ ਲੱਗ ਰਿਹਾ ਆ। ਬੱਲੇ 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 ਬੱਲੇ। ਇੱਥੇ ਕੁ ਆ ਕੇ ਵਿਊ ਤਾਂ ਐਦਾਂ ਦਾ ਲੱਗਦਾ ਸੀ ਵੀ ਸੱਚੀ ਆ ਜ਼ਮੀਨ ਹੀ ਆ, ਧਰਤੀ ਆ, ਤੇ ਇਹਦੇ ਤੇ ਆ ਕੇ ਆਪਾਂ ਕੋਠੇ ਕੋਠੀਆਂ ਪਾ ਸਕਦੇ ਹਾਂ। ਜੇ ਇਹਦੇ ਤੇ ਚੱਲਾਂਗੇ ਤਾਂ ਬਸ ਡਿੱਗਣਾ ਵੀ ਨਹੀਂ ਆ। ਆਹ ਧੁੰਦ ਨੂੰ ਕੱਟਦੀ ਹੋਈ ਫਲਾਈਟ ਉਤਰ ਗਈ ਆਪਣੀ ਦਿੱਲੀ ਏਅਰਪੋਰਟ ਤੇ ਦਿਖਣ ਲੱਗ ਗਿਆ ਆਪਾਂ ਨੂੰ ਥੋੜ੍ਹਾ ਥੋੜ੍ਹਾ, ਕੀ ਕਹਿ ਸਕਦੇ ਹਾਂ, ਮੈਦਾਨੀ ਖੇਤਰ ਥੱਲੇ ਜਿੱਥੇ ਜਹਾਜ਼ ਹੁਣ ਉਤਰਨਾ ਆ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਹੁਣ ਜਿਹੜਾ ਬੱਸ ਦਾ ਸਫ਼ਰ ਹੈ ਬਸ ਥੋੜ੍ਹਾ ਜਿਹਾ ਅੱਗੋਂ ਹੀ ਔਖਾ ਨਿਕਲਣਾ ਇੰਡੋ ਕੈਨੇਡੀਅਨ ਦਾ। ਸਾਹ ਸੌਖਾ ਹੋ ਗਿਆ ਆ ਦਿੱਲੀ ਉਤਰ ਕੇ। ਤੇ ਹੁਣ ਨਾਲ ਹੀ ਫੋਨ ਚੱਲ ਜਾਣਾ ਤੇ ਟਨ ਟਨ ਮੈਸੇਜ ਇੰਡੀਆ ਵਾਲੇ ਨੰਬਰ ਤੋਂ ਆਉਣੇ ਸ਼ੁਰੂ ਹੋ ਜਾਣੇ ਆ। ਸੋਚਿਆ ਸੀ ਸੱਚ ਇੱਦਾਂ, ਪਰ ਹੋਇਆ ਨਹੀਂ ਸੀ। ਦਿੱਲੀ ਉਤਰ ਕੇ ਮੈਨੂੰ ਪਤਾ ਲੱਗਿਆ ਵੀ ਮੇਰੀ ਇੰਡੀਆ ਵਾਲੀ ਸਿਮ ਹੀ ਬੰਦ ਹੋ ਗਈ ਆ। ਫਿਰ ਮੈਂ ਜਲੰਧਰ ਜਾ ਕੇ ਆਪਣਾ ਨੰਬਰ ਜਿਹੜਾ ਸੀਗਾ ਦੁਬਾਰਾ ਕਢਵਾਇਆ ਤੇ ਫਿਰ ਮੇਰਾ ਨੰਬਰ ਤਿੰਨ ਚਾਰ ਦਿਨਾਂ ਬਾਅਦ ਸਟਾਰਟ ਹੋਇਆ, ਕਿਉਂਕਿ ਤਿੰਨ ਚਾਰ ਦਿਨ ਆ ਕੇ ਤਾਂ ਮੇਰਾ ਫੋਨ ਹੀ ਬੰਦ ਰਿਹਾ, ਸ਼ਾਪਿੰਗ ਦੇ ਵਿੱਚ ਬਿਜ਼ੀ ਹੋ ਗਈ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਦਿੱਲੀ ਏਅਰਪੋਰਟ, ਵੱਡੇ ਵੱਡੇ ਕੋਈ ਵੀ ਏਅਰਪੋਰਟ ਆ, ਬਸ ਐਂ ਹੀ ਇੱਕ ਜਹਾਜ਼ ਉਤਰਿਆ ਨਾਲ ਚਾਰ ਚੜ੍ਹੇ, ਉਸ ਤੋਂ ਬਾਅਦ ਨਾਲ ਹੀ ਤਿੰਨ ਚਾਰ ਉਤਰੇ, ਇੱਦਾਂ ਚੱਲਦੇ ਨੇ ਬਿਜ਼ੀ ਏਅਰਪੋਰਟ। ਜਿਨ੍ਹਾਂ ਦੀਆਂ ਜਹਾਜ਼ਾਂ 'ਚ ਬਹੁਤ ਜ਼ਿਆਦਾ ਗੇੜੀਆਂ ਲੱਗਦੀਆਂ, ਆਉਂਦੇ ਜਾਂਦੇ ਰਹਿੰਦੇ ਨੇ, ਜਿਹੜੇ ਕਹਿੰਦੇ ਲੈ ਕੋਈ ਵਿਖਾਉਣ ਵਾਲੀ ਚੀਜ਼ ਆ, ਅਸੀਂ ਤਾਂ ਵਾਧੂ ਵਾਰੀ ਵੇਖੀ ਹੈ। ਭਾਈ ਇਹ ਵੀਡੀਓ ਤੁਹਾਡੇ ਲਈ ਨਹੀਂ ਆ, ਤੁਸੀਂ ਇੱਥੋਂ ਵੀਡੀਓ ਨੂੰ ਸਕਿਪ ਕਰ ਸਕਦੇ ਹੋ। ਇਹ ਵੀਡੀਓ ਉਹਨਾਂ ਦੇ ਲਈ ਆ ਜਿਨ੍ਹਾਂ ਨੇ ਕਦੀ ਮੇਰੇ ਵਰਗਿਆਂ ਨੇ ਜਹਾਜ਼ ਦਾ ਸਫ਼ਰ ਨਹੀਂ ਕੀਤਾ, ਜਾਂ ਉਹ ਸੋਚਦੇ ਨੇ ਏਅਰਪੋਰਟ ਕਿਹੋ ਜਿਹਾ ਹੋਊਗਾ, ਜਹਾਜ਼ ਉੱਡਦੇ ਕਿਹੋ ਜਿਹੇ ਲੱਗਦੇ ਨੇ, ਉਤਰਦੇ ਕਿਹੋ ਜਿਹੇ ਲੱਗਦੇ ਨੇ, ਸਮਾਨ ਇਹਨਾਂ ਦੇ ਵਿੱਚ ਕਿਵੇਂ ਲੋਡ ਕਰਦੇ ਨੇ, ਕਿਵੇਂ ਉਤਾਰਦੇ ਨੇ, ਅੰਦਰੋਂ ਇਹਨਾਂ ਦੀਆਂ ਸੀਟਾਂ ਕਿਹੋ ਜਿਹੀਆਂ ਹੁੰਦੀਆਂ ਨੇ। ਇਹ ਸਾਰੀ ਵੀਡੀਓ ਉਹਨਾਂ ਲੋਕਾਂ ਦੇ ਲਈ, ਮੇਰੇ ਵਰਗੇ ਗਰੀਬ ਲੋਕਾਂ ਦੇ ਲਈ ਕਹਿ ਸਕਦੇ ਹਾਂ, ਹਨਾ, ਜਿਨ੍ਹਾਂ ਦੇ ਸੁਪਨੇ ਨੇ, ਜਿਨ੍ਹਾਂ ਨੇ ਪਹਿਲੀ ਵਾਰੀ ਜਹਾਜ਼ 'ਚ ਬੈਠਣਾ ਆ, ਜਿਨ੍ਹਾਂ ਨੇ ਕਦੀ ਏਅਰਪੋਰਟ ਨਹੀਂ ਦੇਖਿਆ। ਤੇ ਸੋ ਵੈਸੇ ਬੰਗਲੌਰ ਏਅਰਪੋਰਟ ਦਾ ਸਾਰਿਆਂ ਨੇ ਸਫ਼ਰ ਨਹੀਂ ਕੀਤਾ ਹੋਊਗਾ। ਪਹਿਲੀ ਵੀਡੀਓ ਸਾਰੀ ਹੀ ਜਾਣਕਾਰੀ ਭਰਪੂਰ ਸੀ ਇਸ ਤੋਂ ਪਹਿਲਾਂ, ਤੇ ਆਹ ਵੀਡੀਓ ਉਹਨਾਂ ਦੇ ਲਈ ਜਿਹੜੇ ਐਕਚੁਅਲ ਦੇ ਵਿੱਚ ਏਅਰਪੋਰਟ ਦੇ ਸੁਪਨੇ ਦੇਖਦੇ ਨੇ ਤੇ ਉਹਨੂੰ ਦੇਖਣਾ ਚਾਹੁੰਦੇ ਨੇ।
ਬੱਸ ਲੈਣੀ ਪੈਣੀ। ਤੁਸੀਂ ਵੀ ਬੱਸ ਮੇਰਾ।
देवियों सज्जनों, विमान से उतरने के लिए हम पिछले द्वार का भी प्रयोग करेंगे। सभी यात्री पिछले द्वार की तरफ प्रस्थान कर सकते हैं। धन्यवाद। Ladies and gentlemen, we will be using rear doors also for departure.
ਹਾਏ, ਜਹਾਜ਼ 'ਚ ਉਤਰ ਗਏ ਤੇ ਦਿੱਲੀ ਏਅਰਪੋਰਟ ਤੋਂ ਆਪਾਂ ਹੁਣ ਬਾਹਰ ਐਗਜ਼ਿਟ ਮਤਲਬ ਕਰ ਰਹੇ ਹਾਂ। ਜੇ ਲਗੇਜ ਲੈਣੇ ਨੇ ਆਪਾਂ ਬੈਲਟ ਤੋਂ, ਪਰ ਜਿੰਨਾ ਕੋ ਵੀ ਏਅਰਪੋਰਟ ਮੈਂ ਇੰਨੇ ਕੁ ਟਾਈਮ 'ਚ ਤੁਹਾਨੂੰ ਦਿਖਾ ਸਕਦੀ ਹਾਂ, ਕਿਉਂਕਿ ਉਤਰਦੇ ਸਮੇਂ ਆਪਾਂ ਨੂੰ ਜ਼ਿਆਦਾ ਨਹੀਂ ਦਿਸਦਾ, ਆਪਾਂ ਸਿੱਧਾ ਬੈਗ ਚੱਕਣੇ ਹੁੰਦੇ ਤੇ ਬਾਹਰ ਹੀ ਆਉਣਾ ਹੁੰਦਾ। ਸਫਾਈ ਦੇਖੋ, ਗਰੀਨਰੀ ਦੇਖੋ, ਵਾਲ ਦੇਖੋ ਕਿੰਨੀ ਸੋਹਣੀ ਡੈਕੋਰੇਟ ਕੀਤੀ ਆ। ਇੱਧਰ ਆਪਾਂ ਬੈਲਟ ਦੇ ਵੱਲ ਵੱਧ ਗਏ ਹਾਂ, ਲਗੇਜ ਆਪਣੇ ਬੈਗ ਆਪਾਂ ਚੱਕੇ ਤੇ ਤਿਆਰੀ ਹੁਣ ਬਾਹਰ ਵੱਲ ਦੀ। ਆਜੋ ਸਿੱਧਾ ਬਾਹਰ ਨਿਕਲਦੇ ਹਾਂ। ਸੋ ਉੱਥੇ ਵੀ ਤੁਹਾਨੂੰ ਬਹੁਤ ਸਾਰੇ ਲੋਕ ਦੇਖੋ ਬਾਹਰ ਖੜੇ ਦਿਸ ਰਹੇ ਨੇ, ਆਪਣਿਆਂ ਦਾ ਵੇਟ ਕਰ ਰਹੇ ਆ, ਪਰ ਆਪਾਂ ਕਰਨੀ ਆ ਜੀ ਇੰਡੋ ਕੈਨੇਡੀਅਨ ਬੱਸ। ਤੇ ਨਾਲ ਹੀ ਇੱਥੇ ਸਾਹਮਣੇ ਦਫ਼ਤਰ ਆ, ਹੁਣ ਤੁਹਾਨੂੰ ਦੇਖਣ ਨੂੰ ਮਿਲੂਗਾ। ਪੈਸੇ ਵੀ ਮੇਰੇ ਕੋਲ ਸੀਗੇ ਨਹੀਂ ਤੇ ਇੱਥੇ ਵੈਸਟਰਨ ਯੂਨੀਅਨ ਤੋਂ ਆਪਾਂ ਪੈਸੇ ਲਏ, ਕੈਨੇਡੀਅਨ ਡਾਲਰ ਤੋਂ ਆਪਾਂ ਇੰਡੀਅਨ ਰੁਪੀਸ ਕਰਵਾਏ ਤੇ ਇੰਡੋ ਕੈਨੇਡੀਅਨ ਦੀ ਆਪਾਂ ਟਿਕਟ ਲਈ ਆ ਖਰੀਦ। ਤੇ ਬੜਾ ਵਧੀਆ ਸਫ਼ਰ ਹੁੰਦਾ ਹੈ। ਮੈਂ ਜਿੰਨੀ ਵਾਰੀ ਵੀ ਇਕੱਲੀ ਆਵਾਂ ਜਾਵਾਂ, ਜੇ ਤਾਂ ਅੰਮ੍ਰਿਤਸਰ ਏਅਰਪੋਰਟ ਤੋਂ ਟਿਕਟ ਕਰਾਈ ਹੋਵੇ ਵੱਖਰੀ ਗੱਲ ਹੈ, ਨਹੀਂ ਤਾਂ ਮੈਂ ਜਾਵਾਂ ਵੀ ਜਾਂ ਆਵਾਂ ਵੀ ਜਲੰਧਰੋਂ ਹੀ ਬੱਸ ਫੜਦੀ ਹਾਂ ਤੇ ਜਲੰਧਰ ਹੀ। ਜੇ ਤੁਹਾਡਾ ਰਾਤ ਦਾ ਸਫ਼ਰ ਆ, ਸੌਂ ਕੇ ਬਤੀਤ ਕਰਨਾ ਚਾਹੁੰਦੇ ਹੋ ਤਾਂ ਸਲੀਪਰ ਸੀਟ ਵਾਲੀ ਬੱਸ ਲੈ ਸਕਦੇ ਹੋ, ਅਦਰਵਾਈਜ਼ ਤੁਸੀਂ ਚੇਅਰ ਸੀਟ ਵਾਲੀ ਬੱਸ ਜਿਹੜੀ ਆ ਉਹ ਵੀ ਲੈ ਸਕਦੇ ਹੋ। ਤੇ ਮੈਂ ਦੋਨਾਂ ਬੱਸਸ ਦਾ ਸਫ਼ਰ ਕੀਤਾ, ਮੇਰਾ ਦੋਨਾਂ ਬੱਸਸ ਦਾ ਜਿਹੜਾ ਸਫ਼ਰ ਸੀਗਾ ਬੜਾ ਸ਼ਾਨਦਾਰ ਰਿਹਾ। ਹਵੇਲੀ ਪਹੁੰਚ ਗਏ ਹਾਂ, ਖਾਧਾ ਪੀਤਾ। ਤੇ ਸਾਡਾ ਪੰਜਾਬ ਇੱਕ ਨੋਟਬੁੱਕ ਜਦੋਂ ਦੇਖੀ ਤਾਂ ਉਹਤੇ ਬੜੇ ਵਧੀਆ ਕਹਾਵਤਾਂ, ਕਹਾਣੀਆਂ, ਸਟੋਰੀਆਂ, ਊੜਾ ਐੜਾ ਬੜਾ ਕੁਛ ਲਿਖਿਆ ਹੋਇਆ ਸੀ। ਤੇ ਜਿੰਨੇ ਦੇਰ ਸਾਥੀ ਮੇਰੇ ਖਾਂਦੇ ਪੀਂਦੇ ਸੀਗੇ ਤੇ ਮੈਂ ਇਸ ਨੋਟਬੁੱਕ ਨੂੰ ਦੇਖ ਕੇ ਤੇ ਪੜ੍ਹ ਕੇ ਆਪਣਾ ਟਾਈਮ ਪਾਸ ਕੀਤਾ। ਉਸ ਤੋਂ ਬਾਅਦ ਅਗਲਾ ਸਟਾਪ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੰਜਾਬ ਐਂਟਰ ਹੁੰਦਿਆਂ ਹੀ ਰਾਜਪੁਰੇ ਹੁੰਦਾ ਹੈ। ਤੇ ਫਿਰ ਰਾਜਪੁਰੇ ਉਤਰ ਕੇ ਥੋੜ੍ਹਾ ਬਹੁਤਾ ਫਰੈਸ਼ ਹੋਏ ਤੇ ਚਾਹ ਪਾਣੀ ਪੀਤਾ ਤੇ ਫਾਈਨਲੀ ਫਗਵਾੜੇ ਸਵਾਰੀਆਂ ਆਣ ਕੇ ਉਤਰੀਆਂ ਰਾਜਪੁਰੇ ਤੋਂ ਬਾਅਦ। ਤੇ ਹੁਣ ਬਸ ਜਲੰਧਰ ਵੀ ਪਹੁੰਚਣ ਹੀ ਵਾਲੇ ਹਾਂ।
Finally finally Jalandhar, Jalandhar, Jalandhar. Raman ਤੇ ਭਾਜੀ ਮੈਨੂੰ ਲੈਣ ਆ ਗਏ ਮਾਡਲ ਟਾਊਨ ਤੋਂ, ਤੇ ਫਿਰ ਰਾਤ ਮੈਂ ਮਾਡਲ ਟਾਊਨ ਹੀ ਰੁਕੀ ਕਿਉਂਕਿ ਅਸੀਂ ਇੱਥੇ ਰਹਿੰਦੇ ਹਾਂ, ਮਤਲਬ ਰੈਂਟ ਤੇ ਜਿਹੜਾ ਸਾਡਾ ਘਰ ਆ। ਤੇ ਬਾਕੀ ਸਾਰੇ ਘਰ ਦੇ ਜਿਹੜੇ ਸੀ ਸ਼ਾਪਿੰਗ ਕਰਨ ਦੇ ਲਈ ਤੁਹਾਨੂੰ ਦੱਸਿਆ ਜਲੰਧਰ ਆਏ ਹੋਏ, ਤੇ ਉਹ ਮਾਸੀ ਦੇ ਘਰੇ ਸੀਗੇ। ਉਸ ਤੋਂ ਬਾਅਦ ਸਵੇਰ ਹੋਊਗੀ ਤੇ ਆਪਾਂ ਮਾਸੀ ਦੇ ਘਰੇ ਜਾਣਾ ਆ, ਤੇ ਵਲੌਗ ਪਤਾ ਨਹੀਂ ਉਹ ਕਿੱਦਣ ਪੈਣਾ ਆ, ਪਰ ਉਹ ਬਹੁਤ ਫਨੀ ਤੇ ਘੈਂਟ ਵਲੌਗ ਸ਼ੂਟ ਹੋਇਆ ਆ ਸ਼ਾਪਿੰਗ ਦਾ ਜਲੰਧਰ ਦੀ ਦਾ। ਆ ਗਿਆ ਆਪਾਂ ਆਪਣੇ ਘਰ ਤੇ ਮੇਰੀਆਂ ਸਕੂਟਰੀਆਂ ਲੱਗੀਆਂ ਮੈਨੂੰ ਸਾਹਮਣੇ ਦਿਸ ਪਈਆਂ, ਤੇ ਸਭ ਤੋਂ ਪਹਿਲਾਂ ਆਪਾਂ ਸਿਰਜਣਾ ਨੂੰ ਮਿਲਣਾ ਹੈ, ਇੱਕ ਨੇਪਾਲੀਆਂ ਦੀ ਬੇਟੀ ਜਿਹਦਾ ਮੇਰੇ ਨਾਲ ਬਹੁਤ ਪਿਆਰ ਆ।
ਕੁੱਟ ਕੇ ਹਾਂ ਕਰ ਬੱਚੀ ਪਾ, ਕੁੱਟ ਕੇ ਟੌਫੀਆਂ ਲੈ ਕੇ ਆਇਆ ਮੈਂ ਤੇਰੇ ਲਈ, ਕੁੱਟ ਕੇ ਕੁੱਟ ਕੇ ਹਾਂ ਪਾ। ਹੁਣ ਪਾਰੀ ਵੀ ਕਰ, ਛੇਤੀ ਕਰ ਪਾਰੀ। ਇੱਥੇ ਵੀ, ਇੱਥੇ ਵੀ, ਇੱਧਰ ਵੀ, ਉੱਧਰ ਵੀ, ਇੱਥੇ ਵੀ, ਇੱਥੇ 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 ਇੱਥੇ। ਚੱਲ ਡਾਂਸ ਕਰੀਏ, ਡਾਂਸ ਕਰੀਏ, ਮੈਂ ਟੌਫੀਆਂ ਲੈ ਕੇ ਆ। ਉਹ ਕੀ ਆਇਆ? ਪਾਣੀ ਆ ਰਿਹਾ, ਆ ਰਿਹਾ, ਆ ਰਿਹਾ। ਕਿਆ ਸੀ? ਕੀ ਸੀ?
ਬਾਦਲ ਬਾਦਲ
ਡਾਂਸ ਕਰ, ਬਾਦਲ ਬਰਸਾ। ਚੱਲ ਰਾਹੁਲ, ਤੂੰ ਵੀ ਕਰ, ਡਾਂਸ ਕਰੀਏ, ਡਾਂਸ। ਬਾਦਲ ਬਰਸਾ ਰੇ ਕਰਦੇ ਕਰਦੇ ਫਿਰ ਟੌਫੀ ਲੈ ਕੇ ਆਈਏ ਬੈਗ ਚੋਂ, ਟੌਫੀ ਤੇ ਚਾਕਲੇਟ ਇੰਨੀਆਂ ਲੈ ਕੇ ਆਈ ਮੈਂ ਇੰਨੀਆਂ। ਚੱਲ ਛੇਤੀ ਕਰ, ਡਾਂਸ ਕਰੀਏ। ਬਾਦਲ ਬਰਸਾ ਰੇ। ਡਾਂਸ ਨਹੀਂ ਕਰਦੀ, ਇਹਨੂੰ ਵੀ ਕੀ ਕਰਨਾ? ਛੇਤੀ ਛੇਤੀ ਕਰਕੇ। ਟੌਫੀ ਖਾਈਏ ਨਾ। ਰਮਨ ਦਾ ਕਿ ਮਨਪ੍ਰੀਤ ਦਾ? ਹਾਏ, ਕਿਹਦਾ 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 ਪੁੱਤ ਆ? ਤੇ ਹਾਂ ਕਰਦੇ, ਹਾਂ ਕਰਦੇ, ਮਨਪ੍ਰੀਤ ਦਾ ਪੁੱਤ ਸੀ। ਤੇਰਾ ਮੇਰੇ ਬਿਨਾ ਜੀ ਲੱਗਾ ਸੀ ਕਿ ਨਹੀਂ? ਨਹੀਂ ਲੱਗਾ ਸੀ। ਤੂੰ ਮੈਨੂੰ ਮਿਸ ਕਰਦਾ ਸੀ? ਹਾਏ ਨੀ ਮੈਂ ਮਰ ਜਾਣੀ, ਹਾਏ ਨੀ ਮੇਰਾ ਪੁੱਤ ਨੀ, ਹਾਏ ਨੀ ਮੇਰਾ
ਸੀਜੂ, ਮਨਪ੍ਰੀਤ ਦੀਦੀ ਕੀ ਕੀ ਲੈ ਕੇ ਆਏ ਤੇਰੇ ਲਈ?
ਟੌਫੀ,
ਹੋਰ ਹੋਰ ਕੀ ਲੈ ਕੇ ਆਏ?
ਚਾਕਲੇਟ, ਟੋਪੀ,
ਹੋਰ ਹੋਰ।
ਸਲਵਾਰ ਸੂਟ।